ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਅੱਜ ਦੇ ਵਲੌਗ ਦੇ ਵਿੱਚ ਦੇਖੋ ਜੀ, ਮੀਂਹ ਨੇ ਕਿੱਦਾਂ ਹਨੇਰੀਆਂ ਪੱਟੀਆਂ ਪਈਆਂ ਆ ਅੱਜ, ਅੱਤ ਕਰਾਈ ਪਈ ਅੱਤ। ਮਹਾਰਾਜ ਭਲੀ ਕਰੇ, ਜ਼ਿਮੀਦਾਰਾਂ ਦਾ ਕਰੋੜਾਂ ਹੀ ਰੁਪਈਆ ਖੇਤਾਂ ਦੇ ਵਿੱਚ ਪਿਆ ਆ। ਇੱਕ ਘੰਟਾ ਹੋ ਗਿਆ ਲਗਾਤਾਰ ਮੀਂਹ ਨੇ ਅੱਜ ਅੱਤ ਕਰਾਈ ਪਈ ਆ। ਕੱਲ ਤਾਂ ਹਟ ਹੀ ਗਿਆ ਸੀਗਾ, ਕੱਲ ਧੁੱਪ ਨਿਕਲ ਆਈ ਸੀ, ਅੱਜ ਤਾਂ ਸਾਰੀ ਦਿਹਾੜੀ ਏਦਾਂ ਹੀ ਕੱਢ ਦਿੱਤੀ ਮੀਂਹ ਨੇ। ਫਸਲਾਂ ਦੀ ਬਹੁਤ ਬਰਬਾਦੀ ਹੈ, ਜਿੱਦਾਂ ਮੈਂ ਪਹਿਲਾਂ ਵੀ ਦੱਸ ਚੁੱਕਾ, ਕਰੋੜਾਂ ਦੇ ਹਿਸਾਬ ਨਾਲ ਰੁਪਈਆ ਖੇਤਾਂ ਦੇ ਵਿੱਚ ਖੜਾ ਆ ਜ਼ਿਮੀਂਦਾਰ ਦਾ। ਇਸ ਸਾਲ ਜੇ ਹੁਣ ਚਲੋ ਹੜ੍ਹਾਂ ਵਾਲੇ ਇਲਾਕਿਆਂ ਦੇ ਵਿੱਚ ਹਨਾ ਹੋ ਗਿਆ ਸੀ, ਫਸਲਾਂ ਬਰਬਾਦ ਹੋਈਆਂ ਆ। ਆ ਜਿਹੜੇ ਪਾਸੇ ਬਚੇ ਹੋ ਸੀਗੇ, ਇਹ ਉੱਦਾਂ ਹੁਣ ਖਰਾਬ ਕਰਤੇ ਆ। ਕਈ ਕਈ ਜਿਹੜੇ ਐਨ ਪੱਕੇ ਹੋਈ ਆ ਹਨਾ ਝੋਨੇ, ਉਹ ਤਾਂ ਹੁਣ ਭਾਰ ਇੰਨਾ ਕੁ ਉੱਪਰੋਂ ਪੈ ਰਿਹਾ ਵੀ ਲੰਮੇ ਹੀ ਪਈ ਜਾਂਦੇ ਆ। ਕੁਛ ਕੁ ਹਜੇ ਖੜੇ ਆ, ਹਜੇ ਮੰਨ ਲਓ ਵਢਾਈ ਤਾਂ ਇੱਕ ਦੋ ਪਰਸੈਂਟ ਹੀ ਹੋਈ ਆ, ਜ਼ਿਆਦਾ ਨਹੀਂ ਹੋਈ। ਕੋਈ ਕੋਈ ਖੇਤ ਦੀ ਵਢਾਈ ਹੋਈ ਓ ਆ। ਇਹ ਤਾਂ ਬਹੁਤ ਜ਼ਿਆਦਾ ਨੁਕਸਾਨ ਹੋ ਰਿਹਾ ਆ ਹੁਣ। ਜਿਹੜੇ ਆਲੂਆਂ ਵਾਲਿਆਂ ਨੇ ਆਲੂ ਕਢਾ ਕਢਾ ਕੇ ਰੱਖੇ ਹੋ ਆ, ਖੇਤ ਤਿਆਰ ਹੋਏ ਹੋ ਆ, ਕੁਛ ਕੁ ਬੀਜ ਹੋ ਗਏ ਆ ਚਲੋ, ਜਿਹੜੇ ਹਜੇ ਰਹਿੰਦੇ ਆ ਕੱਚੀ ਪਟਾਈ ਲਈ ਉਹ ਵੀ। ਮਟਰਾਂ ਵਾਲਿਆਂ ਦਾ ਜਿਹਨੇ ਕੱਲ ਪਰਸੋਂ ਹੀ ਬੀਜੇ ਆ, ਉਹ ਬਹੁਤ ਔਖਾ ਆ, ਉੱਪਰੋਂ ਕਰੰਟ ਹੋ ਜਾਣੇ ਆ ਉਹ ਵੀ ਹਨਾ। ਝੋਨੇ ਦੇਖੋ ਮੈਂ ਦਿਖਾਲਦਾ, ਇੱਦਾਂ ਹੀ ਖੜੇ ਆ, ਇੱਦਾਂ ਖੇਤਾਂ ਦੇ ਖੇਤ ਇੱਦਾਂ ਹੀ ਖੜੇ ਆ। ਕੋਈ ਹਜ਼ਾਰ ਖੇਤ ਪਿੱਛੇ ਦੋ ਚਾਰ ਖੇਤ ਵੱਢ ਹੋਏ ਹੋ ਆ, ਸੌ ਪਿੱਛੇ ਨਹੀਂ ਜਿੱਦਾਂ। ਇਹ ਤਾਂ ਬਹੁਤ ਵੱਡਾ ਨੁਕਸਾਨ ਹੋ ਰਿਹਾ ਹੁਣ ਜ਼ਿਮੀਂਦਾਰ ਦਾ। ਪਾਣੀ ਨਾਲ ਭਰੇ ਖੜੇ ਆ। ਇਹ ਹਫਤਾ ਭਰ ਤਾਂ ਹੁਣ ਜਿੰਨਾ ਮੀਂਹ ਅੱਜ ਪੈ ਗਿਆ ਨਾ ਇਸ ਏਰੀਏ 'ਚ, ਨਵਾਂ ਸ਼ਹਿਰ ਦੇ ਆਸ-ਪਾਸ, ਉੱਦਾਂ ਤਾਂ ਸਾਰੇ ਪੰਜਾਬ ਤੱਕ ਹੀ ਮੀਂਹ ਤਾਂ ਸਾਰੇ ਪੰਜਾਬ 'ਚ ਹੀ ਪੈ ਰਿਹਾ ਹੈ ਅੱਜ, ਪਾਕਿਸਤਾਨ ਤੱਕ ਪੈ ਰਿਹਾ। ਮੈਂ ਇੱਕ ਵੀਡੀਓ ਦੇਖਦਾ ਸੀ, ਉੱਥੇ ਵੀ ਫਸਲਾਂ ਦੀ ਬਹੁਤ ਤਬਾਹੀ ਕਰ ਦਿੱਤੀ ਆ ਮੀਂਹ ਨੇ। ਜਿੱਦਾਂ ਆ ਝੋਨਾ ਸਾਰਾ ਹੀ ਪੱਕਿਆ ਹੀ ਗਿਆ ਹੁਣ, ਜਿੱਥੇ ਤੱਕ ਵੀ ਦਿਸਦਾ ਆ ਨਾ ਰੰਗ ਬਦਲਿਆ ਪਿਆ ਆ। ਜੇ ਹੁਣ ਹਵਾ ਚੱਲਦੀ ਆ ਨਾ ਤਾਂ ਇਹਦਾ ਨੁਕਸਾਨ ਹੀ ਹੋਣਾ ਆ, ਐ ਲੰਮਾ ਹੀ ਪੈਣਾ ਆ। ਹਜੇ ਤੱਕ ਤਾਂ ਠੀਕ ਆ, ਕਮਾਦੀਆਂ ਵੀ ਠੀਕ ਖੜੀਆਂ ਆ। ਜੇ ਹਵਾ ਜ਼ਿਆਦਾ ਚੱਲਦੀ ਆ ਫੇਰ ਨੁਕਸਾਨ ਹੋਣਾ ਆ, ਪਰ ਝੋਨੇ ਦੇ ਵਿੱਚ ਜਿੰਨਾ ਮੀਂਹ ਪੈ ਗਿਆ, ਹਫਤਾ ਨਹੀਂ ਹਜੇ ਕੰਬਾਈਨਾਂ ਚੱਲਣੀਆਂ।
ਆ ਮਟਰਾਂ ਆਲੂਆਂ ਵਾਲੇ ਖੇਤ ਆ, ਇਹਨਾਂ 'ਚ ਵੀ ਵੱਟਾਂ 'ਚ ਪਾਣੀ ਖੜਾ ਆ। ਝੋਨੇ ਤਾਂ ਹੁਣ ਤਿਆਰ ਹੀ ਆ, ਦੇਖੋ ਸਾਰਿਆਂ ਦੇ ਰੰਗ ਦੋਨੇ ਪਾਸੇ ਬਹੁਤ। ਕੱਲ ਕਈਆਂ ਦੇ ਉਹ ਕੰਬਾਈਨਾਂ ਮੁੜੀਆਂ ਆ ਜਿੱਦਾਂ ਆ ਕੇ। ਕੱਲ ਜਿਹੜਾ ਸਵੇਰੇ ਪੈ ਗਿਆ ਸੀ ਨਾ ਥੋੜਾ ਜਿਹਾ ਛਰਾਟਾ, ਉਹਦੇ ਨਾਲ ਕੰਬਾਈਨਾਂ ਬਹੁਤ ਰੁਕੀਆਂ। ਅੱਜ ਤਾਂ ਹੁਣ ਐਨ ਕਈਆਂ ਦਿਨਾਂ ਤੇ ਪਾਤਾ ਕੰਮ, ਚਾਰ ਕੁ ਦਿਨ ਤਾਂ ਚੱਲੂਗੀਆਂ ਹੀ ਨਾ ਨਾ ਕਿਤੇ ਵੀ। ਜੇ ਕੜਾਕੇ ਦੀ ਧੁੱਪ ਨਿਕਲੇ, ਚਾਰ ਕੁ ਦਿਨਾਂ ਬਾਅਦ ਹਵਾ ਫੈਰਨੀ ਆ, ਕਿਉਂਕਿ ਖੇਤ ਤਾਂ ਪਹਿਲਾਂ ਹੀ ਗਿੱਲੇ ਹੁੰਦੇ ਆ ਝੋਨੇ ਵਾਲੇ। ਆ ਵੀ ਰੋਡ ਬਣਨ ਲੱਗ ਪਿਆ ਜੀ, ਜਿਹੜਾ ਅਸਮਾਨਪੁਰ ਤੋਂ ਇੱਧਰ ਨੂੰ ਜਾਂਦਾ ਜਾਲੇ ਵੱਲ ਨੂੰ, ਅੱਧਾ ਕੁ ਬਣ ਗਿਆ। ਇਹ ਵੀ ਬਹੁਤ ਹੁਣ ਖਰਾਬ ਹੋਏ ਆ ਸੀ ਜ਼ਿਆਦਾ ਹੀ। ਇੱਕ ਸਾਈਡ ਹਜੇ ਬਣੀ ਆ ਤਾਂ ਮੌਸਮ ਹੋ ਗਿਆ ਖਰਾਬ। ਇੱਥੋਂ ਕਾ ਗਏ ਉੱਦਾਂ ਦੋਨੇ ਸਾਈਡ ਹਜੇ ਇੱਕੋ ਹੀ ਲੇਅਰ ਪਈ ਆ, ਦੂਜੀ ਪੈਣੀ ਆ ਤੇ ਪਿੱਛਿਓਂ ਪਾਉਂਦੇ ਆਉਂਦੇ ਆ ਦੂਜੀ ਲੇਅਰ ਵੀ। ਵਧੀਆ ਹੋ ਗਿਆ ਇਹ, ਨਹੀਂ ਤਾਂ ਇਹ ਵੀ ਬਹੁਤ ਟੁੱਟੀ ਹੋ ਸੀਗੀ ਰੋਡ। ਹੁਣ ਮੀਂਹ ਸਾਰੇ ਹੀ ਬਹੁਤਾ ਹੀ ਪੈ ਰਿਹਾ ਆ। ਬਲਾਚੌਰ ਤੋਂ ਪੰਜ ਛੇ ਕਿਲੋਮੀਟਰ ਪਰਿਓਂ ਆਇਆ ਮੈਂ ਹੁਣ ਇਸ ਵੇਲੇ, ਇੰਨਾ ਹੀ ਪੈ ਰਿਹਾ। ਮੈਂ ਸਮਾਂ ਸਬਜ਼ੀਆਂ ਸੁਬਜ਼ੀਆਂ ਲਾਉਣ ਨੂੰ ਥਾਂ ਬਣਾਏ ਆ ਸੀਗਾ, ਤਾਂ ਉਹ ਵੀ ਨਹੀਂ ਚਾਰ ਪੰਜ ਦਿਨ ਲੱਗਣੀਆਂ। ਪਹਿਲਾਂ ਗਰਮੀ ਕਰਕੇ ਨਹੀਂ ਸੀ ਲਾਉਂਦੇ, ਹੁਣ ਠੰਡ ਨੇ ਨਹੀਂ ਲੱਗਣ ਦੇਣੀਆਂ ਹੈਗੀਆਂ। ਬੀਜ ਤਾਂ ਮੈਂ ਕਿੰਨੇ ਦਿਨਾਂ ਦੇ ਲਿਆ ਕੇ ਰੱਖੇ ਸੀ, ਪਰ ਮੀਂਹ ਨੇ ਹੁਣ ਕੰਮ ਖਰਾਬ ਕਰਤਾ ਸਾਰੇ ਪਾਸੇ ਨੂੰ ਬਹੁਤ ਆ। ਇੱਧਰ ਮੈਂ ਦੇਖਿਆ ਇੱਕ ਕਿਸੇ ਦੀ ਮੱਕੀ ਵੱਢੀ ਹੋਈ ਸੀ, ਉਹ ਇਦਾਂ ਹੀ ਲੱਗੇ ਹੋ ਸੀਗੇ, ਗੱਠਾਂ ਆਈਆਂ ਮਰੋੜਨ ਵਿੱਚੋਂ ਛੱਲੀਆਂ ਕੱਢਣ ਹਨਾ ਟਾਂਡਿਆਂ ਦੇ, ਆਪਣੇ ਪੂਣਾ ਮਰੋੜਨ ਲੱਗੇ ਹੋ ਸੀਗੇ, ਨਾਲੋਂ ਪੜਦਿਆਂ ਦੇ ਵਿੱਚੋਂ ਕੱਢਣ ਲੱਗੇ ਹੋ ਸੀਗੇ ਜਿੱਦਾਂ ਛੱਲੀਆਂ ਹੀ ਬਾਹਰ ਲਿਆ ਲਿਆ ਕੇ ਟੋਕਰਿਆਂ ਨਾਲ ਸੱਟਦੇ ਟਰਾਲੀ 'ਚ। ਉਹ ਵੀ ਔਖਾ ਹੀ ਆ, ਜੇ ਉਹਨਾਂ ਦੀਆਂ ਉਹ ਦੋ ਤਿੰਨ ਦਿਨ ਹਨਾ ਖੇਤ 'ਚ ਪਈਆਂ ਰਹਿ ਗਈਆਂ, ਉਹ ਮੱਕੀ ਸਾਰੀ ਖਰਾਬ ਹੋ ਜਾਣੀ ਆ। ਪੰਦਰਾਂ ਸੋਲਾਂ ਬੰਦੇ ਉਹਨੀ ਲੇਬਰ ਤੇ ਲਾਇਓ ਸੀ ਤਾਂ ਟਰਾਲੀ ਬਾਹਰ ਖੜੀ ਆ, ਉਹ ਵੀ ਔਖਾ ਹੀ ਆ। ਜ਼ਿਮੀਂਦਾਰ ਤੇ ਤਾਂ ਜ਼ਿਆਦਾ ਹੀ ਇਸ ਵੇਲੇ ਭਾਰੀ ਆ ਫਸਲ ਤੇ। ਬਹੁਤੀਆਂ ਤਾਂ ਮੱਕੀਆਂ ਤਾਂ ਹੋ ਗਈਆਂ ਨੇੜੇ ਹੁਣ, ਕੋਈ ਕੋਈ ਖੜੀ ਵੀ ਆ ਹਜੇ ਉੱਦਾਂ ਪਛੇਤੀ ਸੀ ਜਿਹੜੀ ਥੋੜੀ ਜਿਹੀ। ਚਾਹ ਪੀਣ ਲੱਗੇ ਆ ਜੀ, ਠੰਡ ਅੱਜ ਲੱਗ ਰਹੀ ਆ ਬੜੀ। ਅੱਜ ਠੰਡੇ ਠੁੰਡੇ ਵਾਲਾ ਮਾਹੌਲ ਹੈ ਨਹੀਂਗਾ, ਅੱਜ ਚਾਹ ਵਾਲਾ ਮਾਹੌਲ ਹੋਇਆ ਪਿਆ ਆ। ਬਿਸਕੁਟ ਵੀ ਖੋਲ ਲਓ ਮਾੜਾ ਜਿਹਾ ਹੁਣ। ਕਾਪ ਖਾਣੇ ਹੁੰਦੇ ਆ ਤੁਸੀਂ ਹੈਂ?
ਸਾਨੂੰ ਵੀ ਖਿਲਾ ਦਿਓ। ਬਾਕੀ ਧੁੱਪ ਨਿਕਲੀ ਆਈ ਹੈ ਜੀ, ਮੀਂਹ ਪੈ ਹਟਿਆ। ਆ ਬੋਰ ਵਾਲਾ ਰੇਤਾ ਜਿਹਾ ਪਿਆ ਸੀ, ਮੈਂ ਕਿਹਾ ਬੋਰ ਦੇ ਆਲੇ ਦੁਆਲੇ ਲਾਉਂਦੇ ਆ ਹੁਣ। ਇੱਧਰ ਨੂੰ ਮੋਟਰ ਚਲਾਈ ਸੀ ਤਾਂ ਖਾਰਾ ਜਿਹਾ ਪੈ ਗਿਆ, ਮੀਂਹ ਪਈ ਜਾਂਦਾ। ਮੈਂ ਕਿਹਾ ਇਹਦੇ ਆਲੇ ਦੁਆਲੇ ਲਾਉਂਦੇ ਆ, ਉੱਚਾ ਕਰ ਦਿੰਨੇ ਆ ਇਹਦੇ। ਰੇਤਾ ਹੋ ਗਿਆ ਸੈੱਟ ਬੈਟ ਜਿਹਾ। ਇਹ ਮਿਸਤਰੀ ਬਣੀ ਵਰਤਦੇ ਕਹਿਣ ਲੱਗ ਪੈਂਦੇ ਆ, ਇਹ 'ਚ ਮਿੱਟੀ ਆ ਹਨਾ, ਛਾਣ ਛੂਣ ਕੇ ਬਣੀ ਲਾਉਂਦੇ ਆ, ਇੰਨੀ ਮਿਹਨਤ ਹੀ ਨਹੀਂ ਕਰਦੇ। ਮੈਂ ਕਿਹਾ ਚਲੋ ਇਹਦੇ ਨਾਲ ਨਾਲ ਵਿਛਾਉਂਦੇ ਆ, ਫਿਰ ਨਵਾਂ ਰੇਤਾ ਆਉਣ ਵਾਲਾ ਹੋਊਗਾ। ਇੱਧਰ ਨੂੰ ਟਰਾਲੀਆਂ ਟਰੂਲੀਆਂ ਵੀ ਲੰਘਣੀਆਂ ਆ, ਤਾਂ ਕਰਕੇ ਫਿਰ ਮੈਂ ਕਿਹਾ ਵਿਛਾਏ ਦਿੰਨੇ ਆ ਫੇਰ, ਨਹੀਂ ਤਾਂ ਇਹਦੀ ਮਿੱਟੀ ਇਹ ਵਿੱਚ ਕਰਕੇ ਤਹਿ ਲੱਗ ਜਾਣੀ। ਅੱਜ ਗਿੱਲਾ ਗਿੱਲਾ ਕਰਕੇ ਹੋ ਗਿਆ। ਤਾਂ ਬਾਕੀ ਠੀਕ ਹੈ ਜੀ, ਮਿਲਦੇ ਆ ਕਿਸੇ ਅਗਲੇ ਬਲੌਗ ਦੇ ਵਿੱਚ ਹੁਣ। ਤਦ ਤੱਕ ਲਈ ਸਾਰਿਆਂ ਨੂੰ ਸਤਿ ਸ੍ਰੀ ਅਕਾਲ।